Hello ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study IQ in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ ਕੰਪਿਊਟਰ ਦੀ ਕਲਾਸ 22 ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਨੇ ਇੱਕ ਕੰਪਿਊਟਰ ਦੀ ਸੀਰੀਜ਼ ਸ਼ੁਰੂ ਕੀਤੀ ਹੋਈ ਹੈ ਹਰ ਇੱਕ ਐਗਜ਼ਾਮ ਦੇ ਲਈ, ਠੀਕ ਹੈ, ਜਿਸ ਦੇ ਵਿੱਚ ਆਪਾਂ ਕੀ ਹੈ ਟੌਪਿਕ ਵਿਸ਼ ਹਰ ਇੱਕ ਸਬਜੈਕਟ ਨੂੰ ਕਲੀਅਰ ਕਰ ਰਹੇ ਹਾਂ। ਪਿਛਲੀ ਕਲਾਸ ਦੇ ਵਿੱਚ ਆਪਾਂ ਨੇ ਇੱਕ ਪਹਿਲਾਂ ਈਮੇਲ ਟੌਪਿਕ ਨੂੰ ਕਲੀਅਰ ਕੀਤਾ ਸੀ, ਜਿਸ ਦੇ ਵਿੱਚ ਆਪਾਂ ਨੇ ਈਮੇਲ ਦੇ ਰਿਲੇਟਡ ਜਿੰਨੇ ਵੀ ਮੋਸਟ ਇੰਪੋਰਟੈਂਟ MCQs questions ਬਣ ਰਹੇ ਸੀ, ਉਹ ਆਪਾਂ ਨੇ ਕਵਰ ਕੀਤੇ ਸੀ। ਤੇ ਫਿਰ ਆਪਾਂ ਨੇ ਸੀਰੀਜ਼ ਸ਼ੁਰੂ ਕੀਤੀ ਸੀ ਇੰਟਰਨੈਟ ਦੀ। ਤਾਂ ਇੰਟਰਨੈਟ ਦੇ ਪਾਰਟ 1 ਦੇ ਵਿੱਚ ਆਪਾਂ ਨੇ ਟੋਟਲ 25 ਕੁਐਸਚਨਸ ਕਵਰ ਕਰ ਲਏ ਸੀ। ਅੱਜ ਆਪਾਂ ਉਸੇ ਕਲਾਸ ਨੂੰ ਅੱਗੇ ਸ਼ੁਰੂ ਕਰਨ ਜਾ ਰਹੇ ਹਾਂ, ਪਾਰਟ 2 ਸ਼ੁਰੂ ਕਰਾਂਗੇ ਇੰਟਰਨੈਟ ਟੌਪਿਕ ਦਾ, ਠੀਕ ਹੈ। ਤਾਂ ਦੋਸਤੋ, ਜੇਕਰ ਤੁਸੀਂ ਪੰਜਾਬ ਦੇ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਇਹ ਕਲਾਸ ਤੁਹਾਡੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੀ ਹੈ। ਤੇ ਦੋਸਤੋ, ਇਸ ਕਲਾਸ ਦਾ ਫ੍ਰੀ ਆਫ ਕੋਸਟ PDF ਲੈਣ ਲਈ ਤੁਸੀਂ ਮੇਰੇ WhatsApp group ਜਾਂ Telegram group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ question number 26, The process of transferring files from a computer on the internet to your computer is called। ਮਤਲਬ ਕਿ ਇੰਟਰਨੈਟ ਤੋਂ ਜੇਕਰ ਆਪਾਂ ਨੇ ਕੋਈ ਵੀ ਡਾਟਾ ਆਪਣੇ ਕੰਪਿਊਟਰ ਤੇ ਮੰਗਵਾਉਣਾ ਹੋਵੇ, ਠੀਕ ਹੈ, ਤਾਂ ਉਸ ਨੂੰ ਆਪਾਂ ਕੀ ਕਹਿ ਦੇਵਾਂਗੇ? ਤਾਂ ਕਾਫੀ ਇੰਪੋਰਟੈਂਟ ਕੁਐਸਚਨ ਹੈ, ਐਗਜ਼ਾਮ ਦੇ ਵਿੱਚ ਕਾਫੀ ਇੰਪੋਰਟੈਂਟ ਰਹਿਣ ਵਾਲਾ ਕੁਐਸਚਨ। ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ? ਅਗਰ ਆਪਾਂ ਨੇ ਕੋਈ ਵੀ ਚੀਜ਼ ਇੰਟਰਨੈਟ ਤੋਂ ਮੰਗਵਾਉਣੀ ਹੋਵੇ ਤਾਂ ਉਸ ਨੂੰ ਆਪਾਂ ਕਹਿ ਦੇਵਾਂਗੇ ਡਾਊਨਲੋਡਿੰਗ, ਠੀਕ ਹੈ। C is the right answer. Downloading ਕਹਿ ਦੇਵਾਂਗੇ ਜਦੋਂ ਆਪਾਂ ਕੋਈ ਇੰਟਰਨੈਟ ਤੋਂ ਚੀਜ਼ ਡਾਊਨਲੋਡ ਕਰਦੇ ਹਾਂ। ਇਵੇਂ ਜੇਕਰ ਆਪਾਂ ਨੇ ਆਪਣੀ ਕੋਈ ਜਿਵੇਂ ਕੋਈ ਵੀ ਆਪਣਾ ਜਿਵੇਂ ਫੇਸਬੁੱਕ 'ਤੇ ਆਪਾਂ ਕੋਈ ਫੋਟੋ ਅਪਲੋਡ ਕਰਦੇ ਹਾਂ, ਠੀਕ ਹੈ, ਫੋਟੋ ਆਪਾਂ ਨੇ ਇੰਸਟਾ 'ਤੇ ਹੋ ਗਈ, WhatsApp 'ਤੇ, ਜਾਂ ਜਿਵੇਂ ਮੈਂ YouTube 'ਤੇ ਇਹ ਵੀਡੀਓ ਪਾਵਾਂਗਾ ਤਾਂ ਉਸ ਨੂੰ ਆਪਾਂ ਕੀ ਕਹਿ ਦੇਵਾਂਗੇ? ਤਾਂ ਉਸ ਨੂੰ ਆਪਾਂ ਕਹਿ ਦੇਵਾਂਗੇ ਅਪਲੋਡਿੰਗ, ਠੀਕ ਹੈ। ਤਾਂ ਤੁਸੀਂ ਇਹ ਦੋਨੋਂ ਡਿਫਰੈਂਸ ਯਾਦ ਰੱਖਣੇ ਨੇ। ਜੇਕਰ ਆਪਾਂ ਇੰਟਰਨੈਟ ਤੋਂ ਕੋਈ ਚੀਜ਼ ਮੰਗਵਾ ਰਹੇ ਹਾਂ, ਇੰਟਰਨੈਟ ਤੋਂ ਕੋਈ ਚੀਜ਼ ਡਾਊਨਲੋਡ ਕਰ ਰਹੇ ਹਾਂ, ਤਾਂ ਉਸ ਨੂੰ ਆਪਾਂ ਕਹਿ ਦੇਵਾਂਗੇ ਡਾਊਨਲੋਡਿੰਗ। ਅਗਰ ਕੋਈ ਚੀਜ਼ ਆਪਾਂ ਅਪਲੋਡ ਕਰ ਰਹੇ ਹਾਂ ਤਾਂ ਉਸ ਨੂੰ ਆਪਾਂ ਕੀ ਕਹਿ ਦੇਵਾਂਗੇ? ਅਪਲੋਡਿੰਗ ਕਹਿ ਦੇਵਾਂਗੇ, ਠੀਕ ਹੈ। ਤਾਂ ਤੁਸੀਂ ਦੋਨਾਂ ਦੇ ਵਿੱਚ ਕਨਫਿਊਜ਼ ਨਹੀਂ ਹੋਣਾ। C is the right answer, downloading. Next question ਦੇਖਦੇ ਹਾਂ ਆਪਾਂ। Which of the following is not a search engine? ਇਹਨਾਂ ਦੇ ਵਿੱਚੋਂ ਕਿਹੜਾ ਖੋਜ ਇੰਜਨ ਜਾਂ ਸਰਚ ਇੰਜਨ ਨਹੀਂ ਹੈ? ਠੀਕ ਹੈ, ਤਾਂ ਗੂਗਲ, ਡਕ ਡਕ ਗੋ, ਯੈਂਡੈਕਸ ਤੇ ਸਫਾਰੀ। ਤਾਂ ਇਹਨਾਂ ਦੇ ਵਿੱਚੋਂ ਕਿਹੜਾ ਖੋਜ ਇੰਜਨ ਨਹੀਂ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਦੇਖੋ, ਗੂਗਲ ਇੱਕ ਸਰਚ ਇੰਜਨ ਹੈ ਆਪਣੇ ਕੋਲ, ਡਕ ਡਕ ਗੋ ਇਹ ਵੀ ਇੱਕ ਸਰਚ ਇੰਜਨ ਹੈ, ਯੈਂਡੈਕਸ ਇਹ ਵੀ। ਬਟ ਜਿਹੜਾ ਸਫਾਰੀ ਹੈ ਇਹ ਕੀ ਚੀਜ਼ ਹੈ? ਸਫਾਰੀ ਇੱਕ ਆਪਣੇ ਕੋਲ ਵੈਬ ਬਰਾਊਜ਼ਰ ਹੈ, ਵੈਬ ਬਰਾਊਜ਼ਰ, ਇਹ ਕੋਈ ਸਰਚ ਇੰਜਨ ਨਹੀਂ ਹੈਗਾ। ਇਹ ਕੀ ਹੈ? ਇਹ ਜਿਹੜਾ ਸਫਾਰੀ ਇਹ ਇੱਕ ਤਰ੍ਹਾਂ ਦਾ ਵੈਬ ਬਰਾਊਜ਼ਰ ਹੈ। ਤਾਂ ਆਪਣੇ ਕੋਲ ਕੁਐਸਚਨ ਦੇ ਵਿੱਚ ਕੀ ਪੁੱਛਿਆ? ਇਹਨਾਂ ਦੇ ਵਿੱਚ ਖੋਜ ਇੰਜਨ ਨਹੀਂ ਹੈ, ਸਰਚ ਇੰਜਨ ਨਹੀਂ ਹੈ। ਤਾਂ ਆਪਣੇ ਕੋਲ ਆਨਸਰ ਕੀ ਰਹੇਗਾ? Option number D is the right answer, Safari. Next ਦੇਖਦੇ ਹਾਂ।
A computer that provides resource or service to the other computer on a network is called. ਇੱਕ ਕੰਪਿਊਟਰ ਜੋ ਇੱਕ ਨੈਟਵਰਕ ਉੱਤੇ ਦੂਜੇ ਕੰਪਿਊਟਰ ਨੂੰ ਸਰੋਤ ਜਾਂ ਸੇਵਾਵਾਂ ਪ੍ਰਦਾਨ ਕਰਦਾ, ਉਸ ਨੂੰ ਆਪਾਂ ਕੀ ਕਹਿ ਦੇਵਾਂਗੇ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਇੱਕ ਕੰਪਿਊਟਰ ਆਪਣੇ ਨੈਟਵਰਕ ਦੇ ਰਾਹੀਂ ਦੂਜੇ ਕੰਪਿਊਟਰ ਨੂੰ ਕੀ ਹੈ, ਸਰੋਤ ਜਾਂ ਸੇਵਾਵਾਂ ਪ੍ਰਦਾਨ ਕਰਦਾ ਹੈ, ਤਾਂ ਉਸ ਨੂੰ ਆਪਾਂ ਕੀ ਕਹਾਂਗੇ? ਤਾਂ ਉਸ ਨੂੰ ਆਪਾਂ ਕਹਿ ਦੇਵਾਂਗੇ ਸਰਵਰ। ਤਾਂ ਸਰਵਰ ਦੇ ਦੌਰਾਨ ਆਪਾਂ ਕੀ ਹੈ, ਸੇਵਾਵਾਂ, ਕੰਪਿਊਟਰ ਸੇਵਾਵਾਂ ਜਾਂ ਸਰੋਤ ਪ੍ਰਦਾਨ ਕਰਦਾ ਹੈ। ਤਾਂ B is the right answer. Next ਦੇਖਦੇ ਹਾਂ। First publicly available internet service in India was launched by VSNL is VS, ਠੀਕ ਹੈ, ਵਿਕਟਰੀ ਵਾਲੀ ਵੈਨ ਵਾਲੀ ਵੀ ਪੁੱਛਿਆ ਗਿਆ ਇਹਦੇ ਵਿੱਚ VSNL। Bharat ਵਿੱਚ ਪਹਿਲੀ ਜਿਹੜੀ ਜਨਤਕ ਤੌਰ ਤੇ ਉਪਲਬਧ ਇੰਟਰਨੈਟ ਸੇਵਾ ਸੀ, ਉਹ VSNL ਦੁਆਰਾ ਲਾਂਚ ਕੀਤੀ ਗਈ ਸੀ, VSNL ਦੁਆਰਾ, ਠੀਕ ਹੈ। ਤੁਸੀਂ ਦੂਸਰਾ BSNL ਨਾਲ ਸਮਝ ਲਓ ਜਿਹੜਾ ਆਪਣੇ ਕੋਲ ਹੁਣ ਚੱਲ ਰਿਹਾ, ਇਹ VSNL ਹੈ, ਠੀਕ ਹੈ। ਜੇਕਰ VSNL ਦੀ ਫੁੱਲ ਫਾਰਮ ਬਾਰੇ ਪੁੱਛਿਆ ਜਾਵੇ ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਵਿਦੇਸ਼ ਸੰਚਾਰ ਨਿਗਮ ਲਿਮਟਿਡ, ਠੀਕ ਹੈ, ਨਿਗਮ ਲਿਮਟਿਡ, ਠੀਕ ਹੈ। ਇਹ BSNL ਦੀ ਹੁੰਦੀ ਹੈ। ਜਿਹੜਾ ਆਪਣਾ ਹੁਣ ਜਿਹੜਾ BSNL ਉਹ ਭਾਰਤ ਸੰਚਾਰ ਤੋਂ ਸ਼ੁਰੂ ਹੁੰਦਾ, ਠੀਕ ਹੈ, ਭਾਰਤ ਸੰਚਾਰ ਨਿਗਮ ਲਿਮਟਿਡ। ਬਟ ਜਿਹੜਾ ਇਹ ਪੁਰਾਣਾ ਪੁੱਛਿਆ ਗਿਆ ਕਿ ਕਿਸ ਸਾਲ ਸ਼ੁਰੂ ਕੀਤਾ ਗਿਆ ਸੀ, ਜਿਹੜਾ ਜਨਤਕ ਤੌਰ ਤੇ ਇੰਟਰਨੈਟ ਸੀ ਜਿਹੜਾ ਪਬਲਿਕ ਕੀਤਾ ਗਿਆ ਸੀ, ਠੀਕ ਹੈ। ਵੈਸੇ ਤਾਂ ਆਪਾਂ ਨੂੰ ਪਤਾ ਕਿ 1950 ਦੇ ਵਿੱਚ ਪ੍ਰਾਈਵੇਟ ਤੌਰ ਤੇ ਕੀ ਹੈ, ਇੰਟਰਨੈਟ ਸ਼ੁਰੂ ਕਰ ਦਿੱਤਾ ਗਿਆ ਸੀ, ਬਟ ਜਿਹੜਾ ਪਬਲਿਕ ਸੀ ਉਹ ਕਦੋਂ ਕੀਤਾ ਗਿਆ ਸੀ, ਜਨਤਕ ਤੌਰ ਤੇ ਇੰਟਰਨੈਟ ਕਦੋਂ ਸ਼ੁਰੂ ਕੀਤਾ ਗਿਆ ਸੀ? ਤਾਂ ਕੀ ਰਾਈਟ ਆਨਸਰ ਹੈਗਾ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ A, 1995 ਦੇ ਵਿੱਚ, ਠੀਕ ਹੈ। A is the right answer. ਯਾਦ ਰੱਖਣਾ, ਕਾਫੀ ਇੰਪੋਰਟੈਂਟ ਹੈ। ਨੈਕਸਟ ਦੇਖ ਲੈਂਦੇ ਆ। A dash is the interpreter between computer on a network. ਇੱਕ ਡੈਸ਼ ਨੈਟਵਰਕ ਉੱਤੇ ਕੰਪਿਊਟਰਾਂ ਵਿਚਕਾਰ ਇੰਟਰਪ੍ਰੇਟਰ ਦਾ ਕੰਮ ਕਰਦਾ ਹੈ। ਤਾਂ ਕੰਪਿਊਟਰ ਵਿਚਕਾਰ ਇੰਟਰਪ੍ਰੇਟਰ ਦਾ ਕੰਮ ਕੌਣ ਕਰਦਾ ਹੈ? ਤਾਂ ਕੀ ਰਾਈਟ ਆਨਸਰ ਹੈਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ network interface unit. A is the right answer. Network interface unit ਹੈ ਜਿਹੜਾ, ਉਹ ਕੀ ਕਰਦਾ ਹੈ? ਉਹ ਕੰਪਿਊਟਰਾਂ ਦੇ ਵਿਚਕਾਰ ਕੀ ਹੈ, ਇੰਟਰਪ੍ਰੇਟਰ ਦਾ ਕੰਮ ਕਰਦਾ ਹੈ, ਠੀਕ ਹੈ। Network interface unit, A is the right answer. Next ਦੇਖਦੇ ਹਾਂ ਆਪਾਂ, ਐਮ ਕਮਰਸ ਕੀ ਹੈ? ਤਾਂ ਐਮ ਕਮਰਸ ਦੀ ਫੁੱਲ ਫਾਰਮ ਕੀ ਰਹਿਣ ਵਾਲੀ ਹੈ? ਐਮ ਕਮਰਸ ਕੀ ਹੁੰਦੀ ਹੈ ਆਪਣੇ ਕੋਲ? ਤਾਂ ਉਹ ਹੁੰਦੀ ਹੈ ਆਪਣੇ ਕੋਲ ਮੋਬਾਈਲ ਕਮਰਸ, ਠੀਕ ਹੈ। ਐਮ ਕਮਰਸ ਦੀ ਫੁੱਲ ਫਾਰਮ ਰਹਿਣ ਵਾਲੀ ਹੈ ਆਪਣੇ ਕੋਲ mobile commerce. B is the right answer. Next visit ਕਰਦੇ ਹਾਂ। A website is a collection. ਇੱਕ ਵੈਬਸਾਈਟ ਸੰਗ੍ਰਹਿ। ਤਾਂ ਵੈਬਸਾਈਟ ਬਾਰੇ ਪੁੱਛਿਆ ਗਿਆ ਕਿ ਵੈਬਸਾਈਟ ਹੁੰਦੀ ਕੀ ਹੈ। ਤਾਂ ਜਿਹੜਾ ਇੱਕ ਵੈਬਸਾਈਟ ਹੈ, ਤਾਂ ਉਹ ਕਿਸ ਚੀਜ਼ ਦਾ ਸੰਗ੍ਰਹਿ ਹੁੰਦੀ ਹੈ? ਤਾਂ ਕੀ ਰਾਈਟ ਆਨਸਰ ਹੈਗਾ ਇਸ ਦਾ?
ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਡੀ। ਤਾਂ ਜਿਹੜੀ ਇੱਕ ਵੈਬਸਾਈਟ ਹੁੰਦੀ ਹੈ, ਉਹ ਵੈਬ ਪੇਜਸ ਦਾ ਇੱਕ ਸਮੂਹ ਹੁੰਦਾ ਹੈ, ਵੈਬ ਪੇਜਸ ਦਾ। ਫੋਰ ਐਗਜ਼ਾਮਪਲ, ਜਿਵੇਂ ਆਪਾਂ ਗੱਲ ਕਰੀਏ, ਇੱਕ ਬੁੱਕ ਹੋ ਗਈ ਆਪਣੇ ਕੋਲ, ਤਾਂ ਬੁੱਕ ਦੇ ਵਿੱਚ ਕੀ ਹੁੰਦਾ ਹੈ? ਕਾਫੀ ਪੇਜਸ ਹੁੰਦੇ ਨੇ। ਤਾਂ ਇਵੇਂ ਹੀ ਆਪਣੇ ਕੋਲ ਜਿਹੜੀ ਬੁੱਕ ਹੈ, ਉਹ ਕੀ ਹੋਗੀ? ਉਹ ਆਪਣੇ ਕੋਲ ਵੈਬਸਾਈਟ ਹੋ ਗਈ ਇੱਕ ਤਰ੍ਹਾਂ ਦੀ, ਠੀਕ ਹੈ। ਤੇ ਵੈਬਸਾਈਟ ਦੇ ਵਿੱਚ ਕੀ ਹੁੰਦੇ ਨੇ? ਇਹ ਪੇਜਸ ਹੁੰਦੇ ਨੇ। ਵੈਬ ਕੀ ਹੁੰਦਾ? ਇੰਟਰਨੈਟ ਹੁੰਦਾ, ਆਪਾਂ ਆਨਲਾਈਨ ਦੇਖ ਰਹੇ ਹਾਂ, ਤਾਂ ਉਹ ਕੀ ਹੋ ਗਏ? ਵੈਬ ਪੇਜਸ ਹੋ ਗਏ, ਠੀਕ ਹੈ। ਤਾਂ ਇਸ ਤੋਂ ਤੁਸੀਂ ਯਾਦ ਰੱਖ ਸਕਦੇ ਹੋ, ਵੈਬ ਪੇਜਸ ਦੇ ਵਿੱਚ ਕੀ ਹੁੰਦਾ ਹੈ? ਉਹ ਸਾਰੀਆਂ ਵੈਬਸਾਈਟ, ਜਿਹੜੀ ਵੈਬਸਾਈਟ ਹੁੰਦੀ ਹੈ, ਉਹ ਕੀ ਹੈ? ਵੈਬ ਪੇਜਸ ਤੋਂ ਮਿਲ ਕੇ ਬਣਦੀ ਹੁੰਦੀ ਹੈ, ਠੀਕ ਹੈ। ਤੇ ਇੱਕ ਜਿਹੜਾ ਆਪਣਾ ਫਸਟ ਪੇਜ ਹੁੰਦਾ ਹੈ, ਤਾਂ ਉਹ ਕਿਹੜਾ ਪੇਜ ਹੁੰਦਾ ਹੈ? ਜਿਵੇਂ ਆਪਣੇ ਬੁੱਕ ਦਾ ਫਸਟ ਪੇਜ ਹੁੰਦਾ, ਜਿਵੇਂ ਇੰਟਰੋਡਕਸ਼ਨ ਪੇਜ ਕਹਿ ਦਿੰਦੇ ਆ, ਠੀਕ ਹੈ, ਜਿਸ ਦੇ ਵਿੱਚ ਪੂਰੀ ਇੰਟਰੋਡਕਸ਼ਨ ਦਿੱਤੀ ਹੁੰਦੀ ਹੈ। ਫੋਰ ਐਗਜ਼ਾਮਪਲ, ਜਿਵੇਂ ਆਪਾਂ ਕੋਈ ਸਾਈਟ ਖੋਲ੍ਹਦੇ ਹਾਂ, ਠੀਕ ਹੈ, ਕੋਈ ਐਜੂਕੇਸ਼ਨ ਸਾਈਟ ਖੋਲ੍ਹਦੇ ਹਾਂ, ਜਿਵੇਂ ਕੋਈ ਕਾਲਜ ਦੀ, ਕੋਈ ਸਕੂਲ ਦੀ, ਤਾਂ ਉਸ ਬਾਰੇ ਪਹਿਲਾਂ ਕੀ ਹੈ, ਸਕੂਲ ਜਾਂ ਐਜੂਕੇਸ਼ਨ ਬਾਰੇ ਦੱਸਿਆ ਹੋਵੇਗਾ। ਇਵੇਂ ਹੀ ਆਪਾਂ ਕੋਈ ਬਿਜ਼ਨਸ ਦੀ ਸਾਈਟ ਖੋਲ੍ਹਦੇ ਹਾਂ, ਤਾਂ ਉਸ ਦੇ ਵਿੱਚ ਕੀ ਹੈ, ਉਹਨਾਂ ਦੇ ਆਪਣੇ ਬਿਜ਼ਨਸ ਬਾਰੇ ਦੱਸਿਆ ਹੋਵੇਗਾ। ਤਾਂ ਜੋ ਵੀ ਵੈਬ ਪੇਜ ਦਾ ਪਹਿਲਾ ਪੇਜ ਹੁੰਦਾ, ਉਸ ਨੂੰ ਆਪਾਂ ਕੀ ਕਹਿ ਦੇਵਾਂਗੇ? ਤਾਂ ਉਸ ਨੂੰ ਆਪਾਂ ਹੋਮ ਪੇਜ ਕਹਿ ਦੇਵਾਂਗੇ। ਤਾਂ ਇਹ ਵੀ ਯਾਦ ਰੱਖਣਾ ਹੈ, ਵੈਬਸਾਈਟ ਦਾ ਪਹਿਲਾ ਪੇਜ, ਉਸ ਨੂੰ ਆਪਾਂ ਕੀ ਕਹਿ ਦੇਵਾਂਗੇ? ਹੋਮ ਪੇਜ ਕਹਿ ਦੇਵਾਂਗੇ। ਤਾਂ ਇਹ ਵੀ ਤੁਸੀਂ ਯਾਦ ਰੱਖਣਾ ਹੈ। ਨੈਕਸਟ ਕੁਐਸਚਨ ਵਿਜ਼ਿਟ ਕਰਦੇ ਹਾਂ। Which of the following is used to create or design a web page? Web page ਨੂੰ ਡਿਜ਼ਾਈਨ ਕਰਨ ਦੇ ਲਈ ਆਪਾਂ ਕਿਸ ਚੀਜ਼ ਦਾ ਯੂਜ਼ ਕਰਦੇ ਹਾਂ? ਠੀਕ ਹੈ, ਇਸ ਦੀ ਆਪਾਂ ਵੀ ਇੱਕ ਐਗਜ਼ਾਮਪਲ ਲੈ ਲੈਂਦੇ ਹਾਂ, ਜਿਵੇਂ ਆਪਾਂ ਫੇਸਬੁੱਕ ਦੀ ਗੱਲ ਕਰ ਲੈਂਦੇ ਹਾਂ, ਫੇਸਬੁੱਕ ਹੋ ਗਈ, ਠੀਕ ਹੈ, ਇੰਸਟਾਗ੍ਰਾਮ ਹੋ ਗਿਆ। ਤਾਂ ਉਸ ਦੇ ਵਿੱਚ ਆਪਾਂ ਕੀ ਕਰਦੇ ਹਾਂ? ਉਸ ਦੇ ਵਿੱਚ ਆਪਾਂ ਫੋਟੋ ਅਪਲੋਡ ਕਰਦੇ ਹਾਂ, ਇੱਕ ਸਾਈਡ ਫੋਟੋ ਲੱਗੀ ਹੁੰਦੀ ਹੈ ਆਪਣੀ, ਠੀਕ ਹੈ, ਕਮੈਂਟਸ ਹੁੰਦੇ ਨੇ, ਠੀਕ ਹੈ, ਪੋਸਟ ਕਰਨ ਦੀ ਆਪਸ਼ਨ ਹੁੰਦੀ ਹੈ, ਜੋ ਆਪਾਂ ਦੇਖਣਾ ਪਸੰਦ ਕਰਦੇ ਹਾਂ ਉਹ ਚੀਜ਼ਾਂ ਆ ਜਾਂਦੀਆਂ ਨੇ ਫੇਸਬੁੱਕ ਤੇ। ਤਾਂ ਇਹ ਜੋ ਸਭ ਡਿਜ਼ਾਈਨ ਦਿੱਤਾ ਹੁੰਦਾ ਹੈ, ਇਹ ਡਿਜ਼ਾਈਨ ਸਾਰਾ ਕਿਸ ਦੇ ਵਿੱਚ ਦਿੱਤਾ ਹੁੰਦਾ ਹੈ? ਠੀਕ ਹੈ, ਤਾਂ ਇਹ ਪੁੱਛਿਆ ਗਿਆ create a design a web page, ਆਪਾਂ ਜਿਹੜਾ ਡਿਜ਼ਾਈਨ ਕ੍ਰੀਏਟ ਕਰਦੇ ਹਾਂ ਤਾਂ ਉਹ ਕਿਸ ਚੀਜ਼ ਨਾਲ ਕਰਦੇ ਹਾਂ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਏ, HTML। HTML ਨਾਲ ਕੀ ਕਰਦੇ ਆਪਾਂ? ਕਿਸੇ ਵੀ ਵੈਬਸਾਈਟ ਨੂੰ ਡਿਜ਼ਾਈਨ ਕਰ ਸਕਦੇ ਹਾਂ, ਠੀਕ ਹੈ। ਤਾਂ ਇਹ ਤੁਸੀਂ ਯਾਦ ਰੱਖਣਾ, ਕਾਫੀ ਇੰਪੋਰਟੈਂਟ ਕੁਐਸਚਨ ਹੈ। ਜੇਕਰ HTML ਦੀ ਫੁੱਲ ਫਾਰਮ ਬਾਰੇ ਪੁੱਛਿਆ ਜਾਵੇ ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਹਾਈਪਰ ਟੈਕਸਟ ਮਾਰਕਅਪ ਲੈਂਗੁਏਜ, ਠੀਕ ਹੈ। ਇਹ ਤੁਸੀਂ ਨੋਟ ਕਰ ਲੈਣੀ ਹੈ। ਸ਼ਾਰਟਕਟ ਕੀਜ਼ ਐਗਜ਼ਾਮ ਦੇ ਵਿੱਚ ਬਹੁਤ ਪੁੱਛੀਆਂ ਜਾਂਦੀਆਂ ਨੇ, ਫੁੱਲ ਫਾਰਮਸ ਬਹੁਤ ਪੁੱਛੀਆਂ ਜਾਂਦੀਆਂ ਨੇ, ਤਾਂ ਤੁਸੀਂ ਕੋਈ ਮਿਸ ਨਹੀਂ ਕਰ ਸਕਦੇ, ਠੀਕ ਹੈ। ਇੱਕ ਤਾਂ ਹੋ ਗਿਆ ਆਪਣੇ ਕੋਲ HTML, ਤੇ ਅੱਗੇ ਇਸ ਦੀਆਂ ਕਈ ਕਿਸਮਾਂ ਵੀ ਆ ਜਾਂਦੀਆਂ ਨੇ। ਫੋਰ ਐਗਜ਼ਾਮਪਲ, ਜਿਵੇਂ ਕਈ ਵਾਰ ਐਗਜ਼ਾਮ ਦੇ ਵਿੱਚ DHTML ਬਾਰੇ ਪੁੱਛ ਲੈਂਦੇ ਨੇ, DHTML, ਠੀਕ ਹੈ। HTML ਦੀ ਫਾਰਮ ਦਾ ਸੇਮ ਰਹੂਗੀ, hyper text markup language, but ਬਸ ਜਿਹੜਾ DAD ਤੋਂ ਕੀ ਬਣ ਜਾਵੇਗਾ? ਉਸ ਤੋਂ ਬਣ ਜਾਵੇਗਾ ਡਾਇਨਾਮਿਕ।
Dynamic Hypertext Markup Language, ਠੀਕ ਹੈ। ਇੱਕ ਆਪਣੇ ਕੋਲ ਐਗਜ਼ਾਮ ਦੇ ਵਿੱਚ PSSSB ਦੇ ਐਗਜ਼ਾਮ ਦੇ ਵਿੱਚ ਪੁੱਛੀ ਗਈ ਸੀ XML ਦੀ ਫੁੱਲ ਫਾਰਮ। ਤਾਂ ਇਸ ਦੇ ਵਿੱਚ ਬੱਚੇ ਕਾਫੀ ਕਨਫਿਊਜ਼ ਹੁੰਦੇ ਨੇ, ਕਿਉਂਕਿ ਦੇਖੋ ਜਿਹੜੀ ਵੀ ਆਪਾਂ ਫੁੱਲ ਫਾਰਮਸ ਕਰਦੇ ਹਾਂ ਤਕਰੀਬਨ ਉਹ ਅੱਖਰ ਦੇ ਜਾਂ ਵਰਡ ਦੇ ਹਿਸਾਬ ਨਾਲ ਹੁੰਦੇ, ਜਿਵੇਂ H ਤੋਂ ਹਾਈਪਰ ਬਣ ਗਿਆ, T ਤੋਂ ਟੈਕਸਟ ਬਣ ਗਿਆ, M ਤੋਂ ਮਾਰਕਅਪ, L ਤੋਂ ਲੈਂਗੁਏਜ, ਠੀਕ ਹੈ, ਇਹ ਹੋ ਗਿਆ। ਬਟ ਕਈ ਵਾਰ ਨਾ ਜਿਹੜੇ ਵਰਡ ਨੇ ਉਹ ਸਿੰਗੂਲਰ, ਜੇ ਸਿੰਗੂਲਰ ਹੁੰਦੇ ਨੇ, ਉਹ ਅਲੱਗ-ਅਲੱਗ ਤਰ੍ਹਾਂ ਆਵਾਜ਼ ਕੱਢਦੇ ਨੇ। ਹੁਣ ਇਸ ਦੇ ਵਿੱਚ ਇੱਕ ਫੁੱਲ ਫਾਰਮ ਪੁੱਛੀ ਜਾਂਦੀ ਹੈ XML ਦੀ, ਤਾਂ ਬੱਚੇ ਕੀ ਕਰਦੇ ਨੇ, ਇਸ ਦੀ ਫੁੱਲ ਫਾਰਮ ਵੈਸੇ ਮੈਂ ਦੱਸ ਦੇਣਾ ਤੁਹਾਨੂੰ ਰਹਿਣ ਵਾਲੀ ਐਕਸਟੈਂਸੀਬਲ ਮਾਰਕਅਪ ਲੈਂਗੁਏਜ, ਠੀਕ ਹੈ, ਐਕਸਟੈਂਸੀਬਲ ਮਾਰਕਅਪ ਲੈਂਗੁਏਜ, ਇਹ ਵੀ ਇੱਕ ਤਰ੍ਹਾਂ ਦੀ ਲੈਂਗੁਏਜ ਹੈ। ਬਟ ਇਸ ਦੇ ਵਿੱਚ ਬੱਚੇ ਕਿੱਥੇ ਕਨਫਿਊਜ਼ ਹੁੰਦੇ ਨੇ, ਤਾਂ ਉਹ ਕੀ ਕਰਦੇ ਨੇ, ਉਹ ਈ ਭੁੱਲ ਜਾਂਦੇ ਨੇ, ਐਕਸ ਤੋਂ ਸ਼ੁਰੂ ਕਰ ਲੈਂਦੇ ਨੇ ਉਹ ਐਕਸਟੈਂਸੀਬਲ। ਤਾਂ ਤੁਸੀਂ ਇੱਥੇ ਕਨਫਿਊਜ਼ ਨਹੀਂ ਹੋਣਾ, ਜਿਹੜੀ XML ਦੀ ਫੁੱਲ ਫਾਰਮ ਰਹਿਣ ਵਾਲੀ ਉਹ ਐਕਸਟੈਂਸੀਬਲ ਤੋਂ ਸ਼ੁਰੂ ਹੋਊਗੀ, ਠੀਕ ਹੈ, E ਤੋਂ, ਐਕਸਟੈਂਸੀਬਲ ਮਾਰਕਅਪ ਲੈਂਗੁਏਜ। ਤਾਂ ਤੁਸੀਂ ਇਹ ਨੋਟ ਡਾਊਨ ਕਰ ਲੈਣੀ ਹੈ, ਕਾਫੀ ਇੰਪੋਰਟੈਂਟ ਇਹ। ਨੈਕਸਟ ਦੇਖ ਲੈਂਦੇ ਆਪਾਂ ਹੁਣ, The main page of a website is called. ਇੱਕ ਵੈਬਸਾਈਟ ਦੇ ਮੁੱਖ ਪੰਨੇ ਨੂੰ ਕੀ ਕਿਹਾ ਜਾਂਦਾ? ਇਹ ਮੈਂ ਤੁਹਾਨੂੰ ਪਹਿਲਾਂ ਕਵਰ ਕਰਵਾਇਆ ਸੀ, ਹੁਣੇ ਕਵਰ ਕਰਵਾ ਕੇ ਹਟਾਂ ਡਿਟੇਲ ਦੇ ਵਿੱਚ। ਤਾਂ ਜਿਹੜਾ ਇੱਕ ਵੈਬਸਾਈਟ ਦਾ ਮੇਨ ਪੇਜ ਹੁੰਦਾ ਹੈ, ਤਾਂ ਉਸ ਨੂੰ ਆਪਾਂ ਕੀ ਕਹਿ ਦੇਵਾਂਗੇ? ਤਾਂ ਉਸ ਨੂੰ ਆਪਾਂ ਕਹਿ ਦੇਵਾਂਗੇ ਹੋਮ ਪੇਜ, ਠੀਕ ਹੈ। ਜਿਹੜਾ ਵੈਬਸਾਈਟ ਦਾ ਮੁੱਖ ਪੇਜ ਹੁੰਦਾ ਹੈ, ਵੈਬਸਾਈਟ ਦਾ ਮੁੱਖ ਮੇਨ ਪੇਜ ਹੁੰਦਾ, ਉਸ ਨੂੰ ਆਪਾਂ ਕੀ ਕਹਿ ਦੇਵਾਂਗੇ? ਹੋਮ ਪੇਜ ਕਹਿ ਦੇਵਾਂਗੇ, ਠੀਕ ਹੈ। B is the right answer. Next ਦੇਖਦੇ ਹਾਂ ਆਪਾਂ, Dash are areas of words on a web page that when clicked will take you to different web pages or to a different place within a web page. ਇੱਕ ਵੈਬ ਪੰਨੇ ਤੇ ਉਹ ਖੇਤਰ ਜਾਂ ਸ਼ਬਦ ਹੁੰਦੇ ਹਨ ਜਿਨ੍ਹਾਂ ਨੂੰ ਕਲਿੱਕ ਕਰਨ ਤੇ ਤੁਹਾਨੂੰ ਇੱਕ ਵੱਖਰੇ ਵੈਬ ਪੰਨੇ ਜਾਂ ਵੈਬ ਪੰਨੇ ਦੇ ਅੰਦਰ ਇੱਕ ਵੱਖਰੀ ਥਾਂ ਤੇ ਲੈ ਜਾਂਦਾ ਹੈ। ਮਤਲਬ ਫੋਰ ਐਗਜ਼ਾਮਪਲ ਆਪਣੇ ਕੋਲ ਨਾ ਕਈ ਵੈਬਸਾਈਟਸ ਤੇ ਹੋ ਗਿਆ ਜਾਂ ਕਿਸੇ ਦੇ ਇੱਕ ਲਿੰਕ ਦਿੱਤਾ ਹੁੰਦਾ ਹੈ, ਉਹ ਤਕਰੀਬਨ ਬਲੂ ਕਲਰ ਦਾ ਹੁੰਦਾ ਹੈ, ਠੀਕ ਹੈ। ਬਲੂ ਕਲਰ ਦਾ ਇੱਕ ਲਿੰਕ ਦਿੱਤਾ ਹੁੰਦਾ ਜਿਸ ਤੇ ਆਪਾਂ ਕਲਿੱਕ ਕਰਕੇ ਕੀ ਕਰਦੇ ਹਾਂ, ਕਿਸੇ ਅਲੱਗ ਪੇਜ ਤੇ, ਕਿਸੇ ਅਲੱਗ ਪੰਨੇ ਤੇ, ਕਿਸੇ ਵੱਖਰੀ ਥਾਂ ਤੇ ਪਹੁੰਚ ਜਾਂਦੇ ਹਾਂ ਉਸ ਨੂੰ ਕਲਿੱਕ ਕਰਨ ਤੇ। ਤਾਂ ਉਸ ਨੂੰ ਆਪਾਂ ਕੀ ਕਹਿ ਦੇਵਾਂਗੇ? ਤਾਂ ਉਸ ਨੂੰ ਆਪਾਂ ਕਹਿ ਦੇਵਾਂਗੇ ਹਾਈਪਰ ਲਿੰਕਸ, ਠੀਕ ਹੈ। ਇਹ ਇੱਕ ਬਲੂ ਕਲਰ ਦਾ ਲਿੰਕ ਹੁੰਦਾ ਹੈ ਜਿਸ ਤੇ ਆਪਾਂ ਕਲਿੱਕ ਕਰਕੇ ਕੀ ਕਰਦੇ ਹਾਂ, ਕਿਸੇ ਅਲੱਗ ਸਾਈਟ ਤੇ, ਅਲੱਗ ਥਾਂ ਤੇ ਪਹੁੰਚ ਜਾਂਦੇ ਹਾਂ, ਠੀਕ ਹੈ। ਉਸ ਦੇ ਵਿੱਚ ਅਲੱਗ ਸਾਈਟ ਬਣੀ ਹੁੰਦੀ ਹੈ ਜਿਸ ਤੇ ਆਪਾਂ ਕਲਿੱਕ ਕਰਨ ਤੇ ਕੀ ਆ, ਕਿਸੇ ਅਲੱਗ ਪੇਜ ਤੇ ਪਹੁੰਚ ਜਾਂਦੇ ਹਾਂ, ਠੀਕ ਹੈ। ਉਹ ਇੱਕ ਹਾਈਪਰ ਲਿੰਕ ਦੀ ਤਰ੍ਹਾਂ ਹੁੰਦੇ ਨੇ, ਠੀਕ ਹੈ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ option number B is the right answer. Next ਦੇਖ ਲੈਂਦੇ ਆਪਾਂ, What is the URL of a website? ਇੱਕ ਵੈਬਸਾਈਟ ਦਾ URL ਕੀ ਹੁੰਦਾ ਹੈ? ਤਾਂ ਪਹਿਲਾਂ ਆਪਾਂ ਦੇਖਦੇ ਹਾਂ URL ਦੀ ਫੁੱਲ ਫਾਰਮ, ਠੀਕ ਹੈ। URL ਹੁੰਦਾ ਕੀ ਹੈ? ਤਾਂ URL ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਯੂਨੀਫਾਰਮ ਰਿਸੋਰਸ ਲੋਕੇਟਰ, ਠੀਕ ਹੈ। ਤਾਂ ਇਹ ਇਸ ਦੀ ਫੁੱਲ ਫਾਰਮ ਰਹਿਣ ਵਾਲੀ ਹੈ, ਤਾਂ ਇਹ ਤੁਸੀਂ ਨੋਟ ਕਰ ਲੈਣੀ ਹੈ, ਠੀਕ ਹੈ, URL ਦੀ। ਤਾਂ ਹੁਣ URL ਹੁੰਦਾ ਕੀ ਹੈ, ਤਾਂ URL ਦਾ ਮਤਲਬ ਕੀ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ it is in the location of website on internet। ਇੱਕ ਵੈਬਸਾਈਟ ਦੀ ਲੋਕੇਸ਼ਨ। ਫੋਰ ਐਗਜ਼ਾਮਪਲ ਜੇਕਰ ਆਪਾਂ ਗੱਲ ਕਰੀਏ, ਜੇਕਰ ਆਪਾਂ ਕੋਈ ਵੀ ਸਾਈਟ ਖੋਲ੍ਹਦੇ ਹਾਂ, ਫੋਰ ਐਗਜ਼ਾਮਪਲ ਜਿਵੇਂ ਆਪਾਂ ਨੇ ਗੂਗਲ ਦੀ ਸਾਈਟ ਖੋਲ੍ਹਦੇ ਹਾਂ, HTTPS, ਠੀਕ ਹੈ, ਸਲੈਸ਼ ਲਾ ਕੇ, ਠੀਕ ਹੈ, ਇਵੇਂ www.google.com, ਤਾਂ ਇਹ ਇੱਕ ਆਪਣੇ ਕੋਲ ਸਾਈਟ ਆ ਹੋਗੀ ਗੂਗਲ ਦੀ, ਠੀਕ ਹੈ। ਇਹ ਕੀ ਹੈ? ਇਹ ਇੱਕ ਤਰ੍ਹਾਂ ਦਾ ਆਪਣੇ ਕੋਲ URL ਹੈ ਜਿਹੜਾ ਕੀ ਹੈ ਇੰਟਰਨੈਟ ਤੱਕ ਪਹੁੰਚ ਪ੍ਰਦਾਨ ਕਰਦਾ ਉਸ ਵੈਬਸਾਈਟ ਤੇ। ਤਾਂ ਹੁਣ ਕੀ ਹੈ ਇਸ ਦੇ ਵਿੱਚ ਜਿਹੜਾ HTTPS ਹੁੰਦਾ ਹੈ, ਤਾਂ HTTPS ਮੈਂ ਤੁਹਾਨੂੰ ਚੰਗੀ ਤਰ੍ਹਾਂ ਕਵਰ ਕਰਵਾ ਚੁੱਕਿਆ। ਤਾਂ ਜਿਹੜਾ HTTPS ਹੁੰਦਾ ਉਹ ਇੱਕ ਤਰ੍ਹਾਂ ਦਾ ਪ੍ਰੋਟੋਕਾਲ ਹੁੰਦਾ ਹੈ, ਠੀਕ ਹੈ, ਪ੍ਰੋਟੋਕਾਲ। ਤੇ ਉਸ ਤੋਂ ਬਾਅਦ ਜਿਹੜਾ ਆਪਣੇ ਕੋਲ WW ਹੋ ਗਿਆ, WWW ਹੋ ਗਿਆ, ਤਾਂ ਇਹ ਕੀ ਹੈ? ਇਹ ਇੱਕ ਤਰ੍ਹਾਂ ਦਾ ਆਪਣੇ ਕੋਲ ਵੈਬ ਸਰਵਰ ਹੁੰਦਾ ਹੈ, ਵੈਬ ਸਰਵਰ। ਤਾਂ ਇਹ ਇੱਕ ਆਪਣੇ ਕੋਲ google.com, ਇਹ ਕੀ ਹੈ? ਤਾਂ ਇਹ ਇੱਕ ਆਪਣੇ ਕੋਲ ਡੋਮੇਨ ਹੁੰਦਾ ਹੈ, ਠੀਕ ਹੈ। ਜੇਕਰ ਆਪਾਂ ਗੱਲ ਕੀਤੀ ਜਾਵੇ ਤਾਂ ਜਿਹੜਾ ਕੰਪਿਊਟਰ ਹੈ ਉਹ ਹਮੇਸ਼ਾ IP address ਤੇ ਆਧਾਰਿਤ ਕੰਮ ਕਰਦਾ ਹੈ, ਬਾਈਨਰੀ ਲੈਂਗੁਏਜ ਤੇ। ਸਿਰਫ ਉਹ ਕੀ ਹੈ, ਬਾਈਨਰੀ ਲੈਂਗੁਏਜ ਨੂੰ ਸਮਝ ਸਕਦਾ ਹੈ। ਜਿਹੜਾ ਆਪਣਾ ਕੰਪਿਊਟਰ ਹੁੰਦਾ ਹੈ ਉਹ ਕੀ ਹੈ, ਉਹ ਹਮੇਸ਼ਾ ਬਾਈਨਰੀ ਲੈਂਗੁਏਜ ਨੂੰ ਸਮਝਦਾ ਹੈ। ਫੋਰ ਐਗਜ਼ਾਮਪਲ ਜਿਵੇਂ ਆਪਣੇ ਕੋਲ ਇੱਕ ਸਾਈਟ ਹੈ 192.101.92.01, ਠੀਕ ਹੈ। ਇਹ ਕੀ ਹੈ? ਇਹ ਇੱਕ ਤਰ੍ਹਾਂ ਦਾ IP address ਹੁੰਦਾ ਹੈ ਜਿਸ ਨੂੰ ਆਪਾਂ ਕੀ ਕਰਦੇ ਹਾਂ, ਇੱਕ ਡੋਮੇਨ ਨੇਮ ਦੇ ਦਿੰਨੇ ਆ, ਠੀਕ ਹੈ। ਕਿਉਂਕਿ ਦੇਖੋ ਜੇਕਰ ਫੋਰ ਐਗਜ਼ਾਮਪਲ ਜਿਵੇਂ ਆਪਾਂ ਗੱਲ ਕਰੀਏ, ਆਪਣੇ ਕੋਲ ਘੱਟੋ ਘੱਟ ਆਪਣੇ ਕੋਲ 5-4 ਨਹੀਂ ਵੈਂਦੇ, ਠੀਕ ਹੈ, 182.103.93.1, ਠੀਕ ਹੈ, ਇਵੇਂ ਦੇ ਆਪਣੇ ਕੋਲ 5-7 ਨੇ। ਅਗਰ ਆਪਾਂ ਕਹੀਏ ਕਿ ਆਪਾਂ ਇਹਨਾਂ ਨੂੰ ਯਾਦ ਕਰ ਸਕਦੇ ਹਾਂ, ਤਾਂ ਇਹਨਾਂ ਨੂੰ ਯਾਦ ਕਰਨਾ ਬਹੁਤ ਦਿੱਕਤ ਆਊਗੀ, ਕਿਉਂਕਿ ਇਹਨਾਂ ਦੇ IP address ਨੇ, ਗਿਣਤੀ ਦੇ ਅੱਖਰ ਨੇ। ਹੁਣ ਆਪਾਂ ਨੂੰ ਇਹ ਨਹੀਂ ਪਤਾ ਲੱਗਣ ਕਿ ਕਿਹੜੇ IP address ਤੋਂ ਕਿਹੜੀ ਸਾਈਟ ਖੁੱਲੇਗੀ। ਤਾਂ ਕੀ ਕੀਤਾ ਆਪਾਂ ਨੇ ਅੱਗੇ ਜਾ ਕੇ, ਤਾਂ ਮਨੁੱਖ ਦੇ ਸਮਝਣ ਦੇ ਲਈ ਆਪਾਂ ਨੇ ਕੀ ਹੈ, ਆਪਾਂ ਨੇ ਇਹ ਲੈਂਗੁਏਜ ਯੂਜ਼ ਕਰ ਲਈ, ਜਿਵੇਂ ਆਪਾਂ ਨੇ ਇਹਨਾਂ ਤੋਂ ਕੀ ਡੋਮੇਨ ਦੇਣਾ ਸ਼ੁਰੂ ਕਰ ਦਿੱਤਾ। ਜਿਵੇਂ ਹੁਣ ਆਪਾਂ IP address, Google ਦਾ IP address ਲੈ ਲਈਏ, ਤਾਂ ਇਹ ਆਪਣੇ ਕੋਲ google.com ਹੋ ਗਿਆ, ਠੀਕ ਹੈ। ਇਵੇਂ ਹੀ ਆਪਣੇ ਕੋਲ ਇੱਕ YouTube ਦਾ ਹੋਵੇਗਾ, ਇਹ ਵੀ IP address ਹੈ YouTube। ਜਦੋਂ ਵੀ ਆਪਾਂ ਕੀ ਕਰਾਂਗੇ, ਕੋਈ ਵੀ ਆਪਾਂ Google ਤੇ ਕੋਈ ਚੀਜ਼ ਸਰਚ ਕਰ ਜਾਂ YouTube search ਕਰਾਂਗੇ, ਤਾਂ ਕੰਪਿਊਟਰ ਕੀ ਕਰੂਗਾ, ਪਹਿਲਾਂ ਆਪਾਂ YouTube ਤੇ ਸਰਚ ਕਰਾਂਗੇ ਤਾਂ ਉਹ ਜਿਹੜੀ YouTube ਦਾ ਡੋਮੇਨ ਹੈ ਉਹ ਵੈਬ ਨੂੰ ਭੇਜੂਗਾ, ਤਾਂ ਵੈਬ ਕੀ ਕਰੂਗਾ, ਉਸ ਦੀ IP ਨੂੰ ਸਰਚ ਕਰੂਗਾ ਕਿ ਇਸ ਤੇ ਕਿਹੜਾ ਡੋਮੇਨ ਬਣਿਆ ਹੋਇਆ, ਤਾਂ ਉਹ IP ਦੇ ਥਰੂ ਹੀ ਕੀ ਹੈ ਆਪਣੇ ਕੋਲ YouTube ਨੂੰ ਓਪਨ ਕਰ ਦੇਵੇਗਾ। ਤਾਂ ਇਹ ਇੱਕ ਤਰ੍ਹਾਂ ਦੀ ਲੋਕੇਸ਼ਨ ਹੁੰਦੀ ਹੈ URL ਦੀ ਕਿਸੇ ਵੀ ਵੈਬਸਾਈਟ ਤੇ ਪਹੁੰਚ ਕਰਨ ਦੇ ਲਈ। ਤਾਂ ਇਹ ਇੰਨਾ ਤੁਸੀਂ ਯਾਦ ਰੱਖਣਾ ਹੈ। ਹੋਪ ਸੋ ਤੁਹਾਨੂੰ ਇਹ ਕਲੀਅਰ ਹੋ ਗਿਆ ਹੋਣਾ। ਹੁਣ ਆਪਾਂ ਨੈਕਸਟ ਦੇਖ ਲੈਂਦੇ ਹਾਂ। ਆ ਕੁਕੀ, ਇੱਕ ਕੁਕੀ ਕੀ ਹੁੰਦੀ ਹੈ? ਕੁਕੀ।
ਤਾਂ ਕੂਕੀ ਜੇ ਆਪਾਂ ਇਸ ਦੀ ਵੀ ਕੋਈ ਐਗਜ਼ਾਮਪਲ ਲਈਏ, ਫੋਰ ਐਗਜ਼ਾਮਪਲ ਇੰਟਰਨੈਟ, ਕੋਈ ਵੀ ਆਪਾਂ ਜਦੋਂ ਵੈਬਸਾਈਟ ਓਪਨ ਕਰਦੇ ਹਾਂ ਆਪਣੇ ਕੰਪਿਊਟਰ ਤੇ ਆਪਾਂ ਕੋਈ ਵੀ ਵੈਬਸਾਈਟ ਓਪਨ ਕਰਦੇ ਹਾਂ, ਤਾਂ ਉਸ ਵੈਬਸਾਈਟ 'ਤੇ ਕੀ ਹੈ, ਇੱਕ ਆਪਣੇ ਕੋਲ ਮੈਮਰੀ ਬਣ ਜਾਂਦੀ ਹੈ, ਇੱਕ ਕੂਕੀ ਬਣ ਜਾਂਦੀ ਹੈ, ਜਿਸ ਨੂੰ ਆਪਾਂ ਕੂਕੀ ਕਹਿ ਦਿੰਦੇ ਹਾਂ। ਜਿਸ ਤਰੀਕੇ ਨਾਲ ਆਪਾਂ ਸਾਈਟਸ ਓਪਨ ਕਰਦੇ ਜਾਵਾਂਗੇ, ਉਸ ਤਰੀਕੇ ਦੀਆਂ ਇੰਟਰਨੈਟ ਕੀ ਹੈ, ਆਪਣੇ ਕੋਲ ਆਪਾਂ ਨੂੰ ਚੀਜ਼ਾਂ ਦਿਖਾਉਂਦਾ ਜਾਵੇਗਾ। ਤਾਂ ਉਹ ਕੀ ਇੱਕ ਤਰ੍ਹਾਂ ਦੀ ਕੂਕੀਜ਼ ਹੁੰਦੀਆਂ ਨੇ, ਜੋ ਕਿ ਕੰਪਿਊਟਰ ਆਪਣੀ ਮੈਮਰੀ ਦੇ ਵਿੱਚ ਸੇਵ ਕਰ ਲੈਂਦਾ, ਜਿਸ ਤਰੀਕੇ ਦਾ ਆਪਾਂ ਚੀਜ਼ਾਂ ਦੇਖਦੇ ਹਾਂ। ਫੋਰ ਐਗਜ਼ਾਮਪਲ ਜਿਵੇਂ ਆਪਾਂ ਨੇ ਕੋਈ ਵੀ ਸਾਈਟ, ਫੋਰ ਐਮਾਜ਼ੋਨ ਦੀ ਸਾਈਟ ਰੱਖ ਲਓ, ਐਮਾਜ਼ੋਨ ਦੀ ਸਾਈਟ ਤੋਂ ਆਪਾਂ ਨੇ ਕੋਈ ਕੰਪਿਊਟਰ ਪਰਚੇਜ਼ ਕਰਨਾ ਹੈ, ਆਪਾਂ ਕਈ ਦਿਨ ਆਪਾਂ ਨੇ ਲਗਾਤਾਰ ਕੰਪਿਊਟਰ ਉੱਥੇ ਆਪਾਂ ਦੇਖਦੇ ਜਾ ਰਹੇ ਸੀ ਕਿ ਕਿਹੜਾ ਕੰਪਿਊਟਰ ਆਪਣੇ ਲਈ ਵਧੀਆ ਹੋਵੇਗਾ। ਤਾਂ ਕੀ ਹੈ, ਕੰਪਿਊਟਰ ਦੇ ਸਿਸਟਮ ਨੂੰ ਇੱਕ ਚੀਜ਼ ਪਤਾ ਲੱਗ ਜਾਵੇ ਕਿ ਇਹ ਆਪਣੇ ਕੋਲ ਕੋਈ ਚੀਜ਼ ਸੇਲ ਕਰਨਾ ਚਾਹੁੰਦਾ, ਚਾਹੇ ਮੋਬਾਈਲ ਲਾ ਲਓ, ਚਾਹੇ ਕੰਪਿਊਟਰ ਲਾ ਲਓ, ਠੀਕ ਹੈ। ਤਾਂ ਕੀ ਹੈ, ਤਾਂ ਗੂਗਲ ਉਸੇ ਤਰੀਕੇ ਨਾਲ ਆਪਣੇ ਕੋਲ ਕੀ ਹੈ, ਉਸ ਤਰੀਕੇ ਦੇ ਕੰਪਿਊਟਰ ਜਾਂ ਕੋਈ ਹੋਰ ਸਮਾਨ ਆਪਣੇ ਕੋਲ ਭੇਜਣਾ ਸ਼ੁਰੂ ਕਰ ਦੇਵੇਗਾ ਕਿ ਜਿਸ ਤਰੀਕੇ ਦੇ ਆਪਾਂ ਚੀਜ਼ਾਂ ਨੂੰ ਸਰਚ ਕਰ ਰਹੇ ਹਾਂ। ਤਾਂ ਇਹ ਕੀ ਹੈ, ਇੱਕ ਤਰ੍ਹਾਂ ਦੀ ਕੂਕੀਜ਼ ਹੋ ਜਾਂਦੇ ਨੇ, ਜੋ ਕਿ ਮੈਮਰੀ ਦੇ ਵਿੱਚ ਸੇਵ ਹੋ ਜਾਂਦੇ ਨੇ। ਐਟੋਮੈਟਿਕ ਆਪਾਂ ਨੂੰ ਉਹ ਚੀਜ਼ਾਂ ਹੀ ਦੇਖਣੀਆਂ ਦਿਖਾਉਣ ਲੱਗ ਜਾਂਦਾ, ਜਿਸ ਤਰੀਕੇ ਦੇ ਆਪਾਂ ਚੀਜ਼ਾਂ ਦੇਖਣੀਆਂ ਪਸੰਦ ਕਰਾਂਗੇ, ਠੀਕ ਹੈ। ਤਾਂ ਇੱਕ ਤਰ੍ਹਾਂ ਦੀ ਕੂਕੀ ਹੁੰਦੀ ਹੈ। ਤਾਂ ਇਸ ਦਾ ਕੀ ਰਹੇਗਾ ਆਨਸਰ ਆਪਣੇ ਕੋਲ ਰਾਈਟ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number A, stores information about the users web activity। ਮਤਲਬ ਕਿ ਯੂਜ਼ਰ ਦੁਆਰਾ ਜਿਸ ਤਰੀਕੇ ਦੀ ਵੈਬ ਪੇਜਸ ਤੇ ਐਕਟੀਵਿਟੀ ਕੀਤੀ ਜਾਵੇਗੀ, ਉਸ ਤਰੀਕੇ ਦੀ ਕੀ ਉਹ ਇਨਫੋਰਮੇਸ਼ਨ ਹੈ ਕੁਕੀ ਦੇ ਵਿੱਚ ਸਟੋਰ ਹੋਣ ਲੱਗ ਜਾਵੇਗੀ, ਠੀਕ ਹੈ। ਇਹ ਇੱਕ ਦਿਨ ਆਪਾਂ ਪ੍ਰੈਕਟੀਕਲ ਵੀ ਕਰਕੇ ਦਿਖਾਵਾਂਗੇ ਕੁਕੀਜ਼ ਹੁੰਦੀਆਂ ਕੀ ਨੇ, ਠੀਕ ਹੈ। ਫਸਟ ਤੁਸੀਂ ਹੁਣ ਇੰਨਾ ਯਾਦ ਰੱਖਿਓ, ਕੋਈ ਵੀ ਆਪਣੀ ਮੈਮਰੀ ਦੇ ਵਿੱਚ ਆਪਾਂ ਡਾਟਾ ਸੇਵ ਕਰਦੇ ਹਾਂ ਵੈਬ ਪੇਜਸ ਦੇ ਵਿੱਚ, ਵੈਬ ਐਕਟੀਵਿਟੀਜ਼ ਦੇ ਵਿੱਚ, ਤਾਂ ਉਹ ਕੀ ਹੁੰਦੀਆਂ ਨੇ? ਉਹ ਕੁਕੀਜ਼ ਦੇ ਵਿੱਚ ਸੇਵ ਹੁੰਦੀਆਂ ਨੇ, ਠੀਕ ਹੈ। ਉਹਨਾਂ ਕੁਕੀਜ਼ ਆਪਾਂ ਕਲੀਅਰ ਵੀ ਕਰ ਸਕਦੇ ਹਾਂ, ਉਹ ਆਪਾਂ ਕਿਸੇ ਹੋਰ ਦਿਨ ਪ੍ਰੈਕਟੀਕਲ ਦੇ ਥਰੂ ਆਪਾਂ ਉਸ ਨੂੰ ਕਵਰ ਕਰਾਂਗੇ। ਹੁਣ ਆਪਾਂ ਨੈਕਸਟ ਦੇਖ ਲੈਂਦੇ ਹਾਂ question. Network that confines to a single location, typically a building, is called. Network ਜੋ ਇੱਕ ਲੋਕਲ ਟਿਕਾਣੇ ਤੱਕ ਸੀਮਤ ਹੁੰਦਾ ਹੈ, ਲੋਕਲ ਟਿਕਾਣੇ ਤੱਕ ਸੀਮਤ ਹੁੰਦਾ, ਆਮ ਤੌਰ ਤੇ ਇੱਕ ਇਮਾਰਤ ਤੱਕ, ਉਸ ਨੂੰ ਆਪਾਂ ਕੀ ਕਹਿ ਦੇਵਾਂਗੇ? ਤਾਂ ਇਹ ਵੀ ਕਾਫੀ ਇੰਪੋਰਟੈਂਟ ਕੁਐਸਚਨ ਹੈ। ਜਿਵੇਂ ਫੋਰ ਐਗਜ਼ਾਮਪਲ ਜਿਵੇਂ ਆਪਣੇ ਕੋਲ ਇਹ ਇੱਕ ਇਮਾਰਤ ਹੈ, ਚਾਹੇ ਤੁਸੀਂ ਸਕੂਲ ਲਾ ਲਓ ਕੋਈ ਵੀ, ਇਸ ਦੇ ਵਿੱਚ ਕੀ ਕੀ ਹੈ, ਕੰਪਿਊਟਰ ਰੱਖੇ ਹੋਏ ਨੇ, ਕੰਪਿਊਟਰਾਂ ਤੇ ਕੰਮ ਚੱਲ ਰਿਹਾ ਹੈ, ਠੀਕ ਹੈ। ਤਾਂ ਇਹ ਜਿਹੜੇ ਕੰਪਿਊਟਰ ਨੇ ਇੱਕ ਇਮਾਰਤ ਦੇ ਵਿੱਚ, ਤਾਂ ਇੱਕ ਇਮਾਰਤ ਦੇ ਵਿੱਚ ਇੱਕ ਸੀਮਤ ਟਿਕਾਣੇ ਤੇ ਇਹ ਕੰਪਿਊਟਰ ਰੱਖੇ ਹੋਏ ਨੇ। ਤਾਂ ਇਸ ਤਰੀਕੇ ਜਿਹੜੇ ਕੰਪਿਊਟਰ ਇੱਕ ਦੂਜੇ ਕੰਪਿਊਟਰ ਨਾਲ ਕਨੈਕਟਡ ਨੇ ਇੰਟਰਨੈਟ ਨਾਲ, ਠੀਕ ਹੈ। ਤਾਂ ਇਸ ਤਰੀਕੇ ਦੇ ਜਿਹੜਾ ਨੈਟਵਰਕ ਹੁੰਦਾ, ਉਸ ਨੈਟਵਰਕ ਨੂੰ ਆਪਾਂ ਕੀ ਕਹਿ ਦੇਵਾਂਗੇ? ਤਾਂ ਉਸ ਨੂੰ ਆਪਾਂ ਕੀ ਕਹਿ ਦੇਵਾਂਗੇ?
ਤਾਂ ਉਸ ਨੂੰ ਆਪਾਂ ਕਹਿ ਦੇਵਾਂਗੇ ਲੋਕਲ ਏਰੀਆ ਨੈਟਵਰਕ। ਤਾਂ ਤੁਸੀਂ ਯਾਦ ਰੱਖਣਾ, ਇਮਾਰਤ ਤੋਂ ਯਾਦ ਰੱਖਣਾ, ਜੇਕਰ ਇੱਕ ਟਿਕਾਣੇ ਦੇ ਉੱਪਰ ਸਾਰੇ ਕੰਪਿਊਟਰ ਰੱਖ ਕੇ ਨੈਟਵਰਕ ਨਾਲ ਚੱਲ ਰਹੇ ਹੋਣ, ਠੀਕ ਹੈ, ਤਾਂ ਉਸ ਨੂੰ ਆਪਾਂ ਕੀ ਕਹਿ ਦੇਵਾਂਗੇ? ਇੱਕ ਲੋਕੇਸ਼ਨ ਉੱਤੇ, ਤਾਂ ਉਸ ਨੂੰ ਆਪਾਂ ਕਹਿ ਦੇਵਾਂਗੇ ਲੋਕਲ ਏਰੀਆ ਨੈਟਵਰਕ, ਠੀਕ ਹੈ। ਤਾਂ ਇਹ ਯਾਦ ਰੱਖਣਾ, ਕਈ ਵਾਰ ਐਗਜ਼ਾਮ ਦੇ ਵਿੱਚ ਨਾ ਇਸ ਦੀ ਫੁੱਲ ਫਾਰਮ ਪੁੱਛ ਲੈਂਦੇ ਨੇ ਲੈਨ ਦੀ, LAN, ਲੈਨ। ਤਾਂ ਲੈਨ ਦੀ ਫੁੱਲ ਫਾਰਮ ਆਪਣੇ ਕੋਲ ਰਹੇਗੀ ਲੋਕਲ ਏਰੀਆ ਨੈਟਵਰਕ, ਠੀਕ ਹੈ। ਐਗਜ਼ਾਮ ਦੇ ਵਿੱਚ ਇਹ ਕੁਐਸਚਨ ਕਾਫੀ ਦੇਖਣ ਨੂੰ ਮਿਲਦਾ ਹੈ VPN ਦਾ। ਤਾਂ VPN ਦੀ ਫੁੱਲ ਫਾਰਮ ਆਪਣੇ ਕੋਲ ਕੀ ਰਹੇਗੀ? Virtual private network. ਅੱਗੇ ਅੱਗੇ ਦੇਖ ਲੈਂਦੇ ਆਪਾਂ WAN, van. Van ਦੀ ਫੁੱਲ ਫਾਰਮ ਰਹਿਣ ਵਾਲੀ ਆਪਣੇ ਕੋਲ ਵਾਈਡ ਏਰੀਆ ਨੈਟਵਰਕ, ਠੀਕ ਹੈ। ਤੇ ਅਗਲੀ ਹੈ ਆਪਣੇ ਕੋਲ MAN, ਮੈਨ। ਮੈਨ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਮੈਟਰੋਪੋਲੀਟਨ ਏਰੀਆ ਨੈਟਵਰਕ। ਤਾਂ ਤੁਸੀਂ ਯਾਦ ਰੱਖਣਾ ਹੈ ਲੈਨ, VPN, van ਤੇ ਮੈਨ। ਤਾਂ ਇਹ ਫੁੱਲ ਫਾਰਮਸ ਨੇ, ਤਾਂ ਤੁਸੀਂ ਨੋਟ ਕਰ ਲੈਣੀਆਂ ਨੇ। ਨੈਕਸਟ ਕੁਐਸਚਨ ਦੇਖ ਲੈਂਦੇ ਆਪਾਂ। If a network of all the schools in your city were established, it would be called a network. ਉਸ ਤਰੀਕੇ ਦਾ ਕੁਐਸਚਨ ਆ ਗਿਆ। ਜੇਕਰ ਤੁਹਾਡੇ ਸ਼ਹਿਰ ਦੇ ਕਿਸੇ ਸਕੂਲ ਦੇ ਵਿੱਚ ਇੱਕ ਨੈਟਵਰਕ ਸਥਾਪਿਤ ਕੀਤਾ ਗਿਆ ਹੈ, ਤਾਂ ਉਸ ਨੂੰ ਆਪਾਂ ਕਿਸ ਤਰੀਕੇ ਦਾ ਨੈਟਵਰਕ ਕਹਾਂਗੇ? ਹੁਣੇ ਕਰਵਾ ਕੇ ਹਟਿਆ ਮੈਂ ਤੁਹਾਨੂੰ। ਤਾਂ ਇਹ ਕੀ ਇੱਕ ਸਕੂਲ ਦੇ ਵਿੱਚ ਪੁੱਛਿਆ ਗਿਆ, ਇੱਕ ਸਕੂਲ ਲਾ ਲਓ ਚਾਹੇ ਇੱਕ ਇਮਾਰਤ ਲਾ ਲਓ, ਤਾਂ ਇਹ ਇੱਕ ਤਰ੍ਹਾਂ ਦਾ ਆਪਣੇ ਕੋਲ ਲੋਕਲ ਏਰੀਆ ਨੈਟਵਰਕ ਹੋਵੇਗਾ, ਠੀਕ ਹੈ। ਲੋਕਲ ਏਰੀਆ ਤੁਹਾਨੂੰ ਦੱਸਿਆ ਹੋਇਆ ਕਿ ਇੱਕ ਸੀਮਤ ਜਗ੍ਹਾ ਤੇ ਇੱਕੋ ਲੋਕੇਸ਼ਨ ਦੇ ਉੱਪਰ ਅਗਰ ਕੰਪਿਊਟਰ ਇੱਕ ਦੂਜੇ ਨਾਲ ਨੈਟਵਰਕ ਦੇ ਨਾਲ ਕੰਮ ਕਰ ਰਹੇ, ਤਾਂ ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਦਾ ਕਹਾਂਗੇ? ਲੋਕਲ ਏਰੀਆ ਨੈਟਵਰਕ ਕਹਿ ਦੇਵਾਂਗੇ, ਠੀਕ ਹੈ। ਤਾਂ ਇਹ ਯਾਦ ਰੱਖਣਾ ਹੈ ਤੁਸੀਂ। ਨੈਕਸਟ ਦੇਖ ਲੈਂਦੇ ਆਪਾਂ। ਮੰਨ ਲਓ ਇੱਕ ਸਕੂਲ ਵਿੱਚ ਦੋ ਕੰਪਿਊਟਰ ਲੈਬਸ ਨੇ। ਜਦੋਂ ਕੰਪਿਊਟਰ ਲੈਬਾਂ ਵਿੱਚ ਸਾਰੇ ਕੰਪਿਊਟਰ ਇੱਕ ਦੂਜੇ ਨਾਲ ਜੁੜੇ ਹੋਣ, ਤਾਂ ਇਸ ਨੂੰ ਆਪਾਂ ਕੀ ਕਹਿ ਦੇਵਾਂਗੇ? ਇੱਕ ਦੂਜੇ ਨਾਲ ਕੰਪਿਊਟਰ ਜੁੜੇ ਹੋਣ ਤਾਂ ਇਸ ਤਰੀਕੇ ਨਾਲ ਆਪਾਂ ਕੀ ਕਹਿ ਦੇਵਾਂਗੇ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ? ਤਾਂ ਇਸ ਨੂੰ ਆਪਾਂ ਕਹਿ ਦੇਵਾਂਗੇ ਆਪਸ਼ਨ ਨੰਬਰ A। ਇਸ ਨੂੰ ਵੀ ਆਪਾਂ ਕੀ ਹੈ, ਲੋਕਲ ਏਰੀਆ ਨੈਟਵਰਕ ਕਹਿ ਦੇਵਾਂਗੇ, ਠੀਕ ਹੈ। ਦੋ ਕੰਪਿਊਟਰ ਲੈਬਸ ਨੇ, ਕੰਪਿਊਟਰ ਲੈਬ ਸਾਰੇ ਕੰਪਿਊਟਰ ਇੱਕ ਦੂਜੇ ਨਾਲ ਜੁੜੇ ਹੋਏ ਨੇ, ਠੀਕ ਹੈ, ਤਾਂ ਉਸ ਨੂੰ ਆਪਾਂ ਕੀ ਕਹਿ ਦੇਵਾਂਗੇ? ਤਾਂ ਪਿਛਲੇ ਕੁਐਸਚਨ ਦਾ ਇੱਕ ਪਿਛਲਾ ਕੁਐਸਚਨ ਕੀ ਹੈ? ਜੇਕਰ ਤੁਹਾਡੇ ਸ਼ਹਿਰ ਦੇ ਸਾਰੇ ਸਕੂਲਾਂ ਦਾ ਇੱਕ ਨੈਟਵਰਕ ਸਥਾਪਿਤ ਕੀਤਾ ਜਾਵੇ, ਤਾਂ ਇਸ ਨੂੰ ਨੈਟਵਰਕ ਨੂੰ ਆਪਾਂ ਕੀ ਕਹਾਂਗੇ? ਤਾਂ ਇਸ ਨੈਟਵਰਕ ਨੂੰ ਆਪਾਂ ਤੁਹਾਡੇ ਸ਼ਹਿਰ ਦੇ ਸਾਰੇ ਸਕੂਲਾਂ ਦੇ, ਇਸ ਦੇ ਵਿੱਚ ਸ਼ਹਿਰ ਦੇ ਸਾਰੇ ਸਕੂਲਾਂ ਦੀ ਗੱਲ ਕੀਤੀ ਹੋਈ ਹੈ, ਇਸ ਦੇ ਵਿੱਚ ਆਪਾਂ ਕਨਫਿਊਜ਼ ਹੋ ਗਏ ਥੋੜ੍ਹਾ ਜਿਹਾ। ਜੇਕਰ ਤੁਹਾਡੇ ਸ਼ਹਿਰ ਦੇ ਸਾਰੇ ਸਕੂਲਾਂ ਦੇ ਵਿੱਚ ਪੁੱਛਿਆ ਗਿਆ ਹੈ, ਤਾਂ ਮਤਲਬ ਕਿ ਜੇਕਰ ਆਪਣਾ ਪੂਰਾ ਸ਼ਹਿਰ ਕਵਰ ਹੋਵੇ ਜਿਸ ਦੇ ਵਿੱਚ ਅਲੱਗ-ਅਲੱਗ ਨੈਟਵਰਕ ਲੱਗੇ ਹੋਣ, ਤਾਂ ਉਸ ਨੈਟਵਰਕ ਨੂੰ ਆਪਾਂ ਕਹਿ ਦੇਵਾਂਗੇ ਮੈਟਰੋਪੋਲੀਟਨ। ਤਾਂ ਇਹ ਤੁਸੀਂ ਯਾਦ ਰੱਖਣਾ, ਠੀਕ ਹੈ। ਜੇਕਰ ਸ਼ਹਿਰ ਦੀ ਗੱਲ ਕੀਤੀ ਜਾਵੇ, ਸ਼ਹਿਰ ਦੇ ਸਾਰੇ ਸਕੂਲਾਂ ਦੇ ਵਿੱਚ, ਤਾਂ ਉਸ ਨੂੰ ਆਪਾਂ ਕੀ ਕਹਿ ਦੇਵਾਂਗੇ? ਮੈਟਰੋਪੋਲੀਟਨ ਏਰੀਆ ਨੈਟਵਰਕ ਕਹਿ ਦੇਵਾਂਗੇ। ਤਾਂ ਇਸ ਦਾ ਬੀ ਰਾਈਟ ਆਨਸਰ ਹੈ, ਤੁਸੀਂ ਇਹ ਮਾੜਾ ਠੀਕ ਕਰ ਲਿਓ, ਠੀਕ ਹੈ। ਮੈਟਰੋਪੋਲੀਟਨ ਏਰੀਆ ਨੈਟਵਰਕ ਹੋਊਗਾ ਇਸ ਕੁਐਸਚਨ ਦਾ। ਹਾਂ, ਹੁਣ ਇਸ ਦੇ ਵਿੱਚ ਗੱਲ ਕੀਤੀ ਕਿ ਦੋ ਕੰਪਿਊਟਰ ਲੈਬਸ, ਇੱਕੋ ਸਕੂਲ ਦੇ ਵਿੱਚ ਦੋ ਕੰਪਿਊਟਰ ਲੈਬਸ ਨੇ, ਤਾਂ ਇਸ ਨੂੰ ਆਪਾਂ ਕੀ ਕਹਿ ਦੇਵਾਂਗੇ? ਤਾਂ ਇਸ ਨੂੰ ਆਪਾਂ ਕਹਿ ਦੇਵਾਂਗੇ ਲੋਕਲ ਏਰੀਆ ਨੈਟਵਰਕ। ਤਾਂ ਇਸ ਦੇ ਥੋੜ੍ਹਾ ਜਿਹਾ ਕਨਫਿਊਜ਼ ਹੋ ਜਾਂਦੇ ਆ, ਤਾਂ ਇਸ ਦੇ ਵਿੱਚ ਤੁਸੀਂ ਧਿਆਨ ਨਾਲ ਦੇਖਿਓ ਕਿ ਕਿੱਥੇ ਕਿਸ ਬਾਰੇ ਗੱਲ ਕੀਤੀ ਹੋਈ ਹੈ। ਹੁਣ ਆਪਾਂ ਨੈਕਸਟ ਦੇਖ ਲੈਂਦੇ ਹਾਂ। ਬਲੂਟੁੱਥ ਕਿਸ ਕਿਸਮ ਦੇ ਨੈਟਵਰਕ ਦੀ ਇੱਕ ਉਦਾਹਰਨ ਹੈ? ਤਾਂ ਬਲੂਟੁੱਥ ਕਿਸ ਕਿਸਮ ਦੇ ਨੈਟਵਰਕ ਦੀ ਉਦਾਹਰਨ ਹੈ?
ਤਾਂ ਇਸ ਦਾ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number B, PAN, private area network। Private area network ਦੀ ਉਦਾਹਰਨ ਇਹ ਯਾਦ ਰੱਖਣਾ ਹੈ ਤੁਸੀਂ, ਠੀਕ ਹੈ। B is the right answer। ਇਹਨਾਂ ਦੇ ਮੈਂ ਫੁੱਲ ਫਾਰਮ ਕਰਵਾ ਚੁੱਕਿਆ, ਤਾਂ ਤੁਸੀਂ ਉਹ ਨੋਟ ਡਾਊਨ ਕਰ ਲੈਣੀ ਹੈ। ਨੈਕਸਟ ਦੇਖ ਲੈਂਦੇ ਹਾਂ। TCP/IP ਦੇ ਸੰਬੰਧ ਵਿੱਚ ICMP ਦਾ ਪੂਰਨ ਰੂਪ ਕੀ ਹੈ? ICMP ਦਾ, TCP protocol ਨੇ ਹੁੰਦੇ ਨੇ ਇੱਕ ਤਰ੍ਹਾਂ ਦੇ, ਤਾਂ ਪ੍ਰੋਟੋਕਾਲ ਦੇ ਵਿੱਚ ਇੱਕ ICMP ਦਾ ਯੂਜ਼ ਕੀਤਾ ਜਾਂਦਾ ਹੈ, ਤਾਂ ਉਸ ਦੀ ਫੁੱਲ ਫਾਰਮ ਕੀ ਰਹਿਣ ਵਾਲੀ ਹੈ ਆਪਣੇ ਕੋਲ? ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਇੰਟਰਨੈਟ ਕੰਟਰੋਲ ਮੈਸੇਜ ਪ੍ਰੋਟੋਕਾਲ, ਠੀਕ ਹੈ। A is the right answer, Internet Control Message Protocol। Next visit ਕਰਦੇ ਹਾਂ। Which of the following terms in associated with networks? ਨਿਮਨਲਿਖਤ ਵਿੱਚੋਂ ਕਿਹੜਾ ਸ਼ਬਦ ਨੈਟਵਰਕ ਨਾਲ ਜੁੜਿਆ ਹੋਇਆ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਜਿਹੜਾ ਨੈਟਵਰਕ ਦੇ ਨਾਲ ਜੁੜਿਆ ਹੋਇਆ ਹੈ? MS Excel no, mouse no, plotter no, connectivity। ਤਾਂ ਕਨੈਕਟੀਵਿਟੀ ਕੀ ਹੈ? ਇੱਕ ਤਰ੍ਹਾਂ ਦੇ ਨੈਟਵਰਕ ਨਾਲ ਜੁੜਿਆ ਹੋਇਆ ਸ਼ਬਦ ਹੈ, ਠੀਕ ਹੈ, connectivity। C is the right answer। Next ਦੇਖ ਲੈਂਦੇ ਹਾਂ। ਡੈਸ਼ ਬਰਾਊਜ਼ਰ ਦੀ ਵਿੰਡੋ ਵਿੱਚ ਦਿਖਾਈ ਦੇਣ ਵਾਲਾ ਇੱਕ ਵੈਬ ਪੇਜ ਦੀ ਪ੍ਰਕਿਰਿਆ ਨੂੰ ਦਰਸਾਉਂਦਾ ਹੈ। ਡੈਸ਼ ਬਰਾਊਜ਼ਰ ਇੱਕ ਤਰ੍ਹਾਂ ਦਾ ਜਿਹੜਾ ਵਿੰਡੋ ਦੇ ਵਿੱਚ ਜਿਹੜੀ ਆਪਾਂ ਦਿਖਾਈ ਦੇਣ ਵਾਲਾ ਵੈਬ ਪੇਜ ਹੈ, ਉਸ ਦੀ ਪ੍ਰਕਿਰਿਆ ਨੂੰ ਕੀ ਹੈ ਦਰਸਾਉਂਦਾ ਹੈ, ਤਾਂ ਉਸ ਨੂੰ ਆਪਾਂ ਕੀ ਕਹਿ ਦੇਵਾਂਗੇ? ਤਾਂ ਉਸ ਨੂੰ ਆਪਾਂ ਕਹਿ ਦੇਵਾਂਗੇ loading। C is the right answer। For example, ਜਿਵੇਂ ਆਪਾਂ ਨੇ ਕਿਸੇ ਸਾਈਟ ਤੇ ਵਿਜ਼ਿਟ ਕਰਨਾ ਹੈ, ਵੈਬਸਾਈਟ ਤੇ, ਉਸ ਵੈਬਸਾਈਟ ਦੇ ਖੁੱਲਣ ਦੇ ਵਿੱਚ ਕੀ ਹੈ, ਕਈ ਵਾਰ ਟਾਈਮ ਲੱਗ ਜਾਂਦਾ ਹੈ, ਕਈ ਵਾਰ ਸਰਵਰ ਡਾਊਨ ਹੁੰਦੇ ਨੇ ਜਾਂ ਇੰਟਰਨੈਟ ਦਾ ਕੋਈ ਇਸ਼ੂ ਹੁੰਦਾ, ਤਾਂ ਆਪਣੇ ਕੋਲ ਕੀ ਹੈ, ਲੋਡਿੰਗ ਲਿਖੀ ਆ ਜਾਂਦੀ ਹੈ, ਠੀਕ ਹੈ। ਲੋਡਿੰਗ ਜਾਂ ਇਸ ਤਰੀਕੇ ਦਾ ਬਿੰਦੀਆਂ ਵਾਲਾ ਚੱਲਣਾ ਸ਼ੁਰੂ ਹੋ ਜਾਂਦਾ ਹੈ, ਤਾਂ ਇਸ ਨੂੰ ਆਪਾਂ ਕੀ ਕਹਿ ਦੇਵਾਂਗੇ? ਤਾਂ ਇਸ ਨੂੰ ਆਪਾਂ ਲੋਡਿੰਗ ਕਹਿ ਦੇਵਾਂਗੇ, ਠੀਕ ਹੈ। C is the right answer। Next ਦੇਖ ਲੈਂਦੇ ਹਾਂ। ਇੱਕ ਬਰਾਊਜ਼ਰ ਵਿੱਚ ਮੌਜੂਦਾ ਪੰਨੇ ਦਾ URL dash ਤੇ ਪ੍ਰਦਰਸ਼ਿਤ ਹੁੰਦਾ ਹੈ। ਤਾਂ ਉੱਪਰ ਜਿਹੜਾ google.com ਹੁੰਦਾ ਹੈ, ਜਿਹੜਾ ਆਪਾਂ ਉੱਪਰ ਮੌਜੂਦਾ URL ਹੁੰਦਾ ਹੈ, ਤਾਂ ਉਹ URL ਕਿਹੜੀ ਪੱਟੀ ਦੇ ਵਿੱਚ ਮੌਜੂਦ ਹੁੰਦਾ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਇਸਦਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number B, address bar। ਤਾਂ ਉਹ ਜਿਹੜਾ URL ਹੈ, ਉਹ ਕਿੱਥੇ ਨਜ਼ਰ ਆਉਂਦਾ ਹੈ? ਤਾਂ ਉਹ ਐਡਰੈਸ ਬਾਰ ਦੇ ਵਿੱਚ ਨਜ਼ਰ ਆਉਂਦਾ ਹੈ, ਯਾਦ ਰੱਖਣਾ ਹੈ ਤੁਸੀਂ। ਨੈਕਸਟ ਦੇਖ ਲੈਂਦੇ ਹਾਂ। What is the full form of UDP? UDP the full form ਕੀ ਰਹਿਣ ਵਾਲੀ ਹੈ ਆਪਣੇ ਕੋਲ? ਤਾਂ UDP ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ User Datagram Protocol। D is the right answer, User Datagram Protocol। ਯਾਦ ਰੱਖਣਾ ਕਾਫੀ ਇੰਪੋਰਟੈਂਟ ਹੈ। ਨੈਕਸਟ ਦੇਖ ਲੈਂਦੇ ਹਾਂ। What does ARP stands for? ARP ਦਾ ਕੀ ਅਰਥ ਹੈ? ARP ਦੀ ਫੁੱਲ ਫਾਰਮ ਕੀ ਰਹੇਗੀ ਆਪਣੇ ਕੋਲ? ਤਾਂ ARP ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ Address Resolution Protocol। C is the right answer। ARP the full form ਕੀ ਰਹੇਗੀ ਆਪਣੇ ਕੋਲ? Address Resolution Protocol। Next ਦੇਖ ਲੈਂਦੇ ਹਾਂ। DNS ਦਾ ਕੀ ਅਰਥ ਹੈ? DNS ਦੀ, ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ domain name system. B is the right answer, domain name system, B is the. Next ਦੇਖ ਲੈਂਦੇ ਆਪਾਂ ISDN, ISDN ਦੀ ਫੁੱਲ ਫਾਰਮ। ਤਾਂ ਇਹ ਤੁਸੀਂ ਸਾਰੀਆਂ ਫੁੱਲ ਫਾਰਮਸ ਨੋਟ ਕਰ ਲੈਣੀਆਂ ਨੇ, ਕਾਫੀ ਇੰਪੋਰਟੈਂਟ ਨੇ ਸਾਰੀਆਂ ਇਹ। ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ Integrated Service Digital Network. A is the right answer, Integrated Service Digital Network. Next visit ਕਰ ਲੈਂਦੇ ਆ। ਵਾਈਫਾਈ ਦਾ ਕੀ ਅਰਥ ਹੈ? ਤਾਂ ਵਾਈਫਾਈ ਦੀ ਫੁੱਲ ਫਾਰਮ, ਤਾਂ ਇਹ ਵੀ ਬਿਲਕੁਲ ਸਿੰਪਲ ਹੈ। ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਵਾਇਰਲੈਸ ਫਿਡਿਲਿਟੀ, ਠੀਕ ਹੈ। ਤਾਂ B is the right answer. ਤਾਂ ਦੋਸਤੋ, ਜਿਹੜਾ ਆਪਣਾ ਇੰਟਰਨੈਟ ਦਾ ਟੌਪਿਕ ਸੀ, ਤਾਂ ਇੰਟਰਨੈਟ ਦੇ ਟੋਟਲ 50 ਕੁਐਸਚਨਸ ਆਪਣੇ ਕੋਲ ਕਵਰ ਹੋ ਚੁੱਕੇ ਨੇ। ਹੁਣ ਆਪਾਂ ਪਾਰਟ 3 ਦੀ ਵੀ ਕਰਾਂਗੇ, ਕਿਉਂਕਿ ਕੁਐਸਚਨ ਅਵੇ ਆਪਾਂ ਅਜੇ ਆਪਣੇ ਕੋਲ ਪਏ ਨੇ ਇੰਟਰਨੈਟ ਦੇ ਰਿਲੇਟਡ, ਜਿਹੜੇ ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ। ਤਾਂ ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ ਕੀ ਹੈ, ਇੰਟਰਨੈਟ ਦਾ ਪਾਰਟ 3 ਕਰਾਂਗੇ, ਠੀਕ ਹੈ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਤੇ ਦੋਸਤੋ, ਜੇਕਰ ਤੁਸੀਂ ਇਸ ਕਲਾਸ ਦਾ PDF ਵੀ ਲੈਣਾ ਚਾਹੁੰਦੇ ਹੋ ਨਾ, ਤਾਂ ਤੁਸੀਂ ਮੈਨੂੰ ਪਰਸਨਲੀ ਵੀ ਮੈਸੇਜ ਕਰ ਸਕਦੇ ਹੋ। ਮੇਰਾ ਜਿਹੜਾ ਕੰਟੈਕਟ ਨੰਬਰ ਹੈ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਵੇਗਾ, ਤੇ ਤੁਸੀਂ ਮੇਰੇ WhatsApp group ਜਾਂ Telegram group ਨੂੰ ਜ਼ਰੂਰ ਜੁਆਇਨ ਕਰ ਲਿਓ, ਕਿਉਂਕਿ ਉਸ ਦੇ ਵਿੱਚ ਆਪਾਂ ਡੇਲੀ MCQs ਵੀ ਲਗਾਉਂਦੇ ਹਾਂ, ਤੇ ਇਸ ਜਿਹੜੀ PDF ਹੈ ਤੁਹਾਨੂੰ ਅੱਜ ਸ਼ਾਮ ਤੱਕ ਗਰੁੱਪ ਦੇ ਵਿੱਚ ਵੀ ਮਿਲ ਜਾਵੇਗੀ, ਠੀਕ ਹੈ। ਮਿਲਦੇ ਹਾਂ ਆਪਾਂ ਕੱਲ੍ਹ ਦੀ ਵੀਡੀਓ ਦੇ ਵਿੱਚ। Thank you so much.